ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਪਾਸ ਬੈਠਣ ਦਾ ਸੁਭਾਗ ਸਮਾਂ ਮਿਲਿਆ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਪਹਿਲੇ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ। ਜਦੋਂ ਕੋਈ ਇਨਸਾਨ ਉਸ ਅਕਾਲ ਪੁਰਖ ਦੀ ਬੰਦਗੀ ਵਿੱਚ ਆਪਣਾ ਮਨ, ਆਪਣੀ ਬਿਰਤੀ ਜੋੜਦਾ ਹੈ, ਫਿਰ ਉਸ ਦੇ ਮਨ ਤੇ ਤਨ ਦੇ ਵਿੱਚੋਂ ਉਸ ਅਕਾਲ ਪੁਰਖ ਪਰਮਾਤਮਾ ਦਾ ਪ੍ਰਗਟ ਹੋਣਾ ਲਾਜ਼ਮੀ ਹੈ। ਸਤਿਗੁਰ ਕਿਰਪਾ ਕਰਦੇ ਨੇ, ਪਾਤਸ਼ਾਹ ਫਰਮਾਨ ਕਰਦੇ ਨੇ, ਜਦੋਂ ਗੱਲ ਸੇਵਾ ਤੇ ਸਿਮਰਨ ਦੀ ਆਉਂਦੀ ਹੈ ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਪਾਤਸ਼ਾਹ, ਤੇ ਜਦੋਂ ਮਾਤਾ ਗੰਗਾ ਜੀ ਕਹਿਣ ਲੱਗੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੂੰ, ਪਾਤਸ਼ਾਹ, ਘਰ ਵਿੱਚ ਕੋਈ ਔਲਾਦ ਨਹੀਂ, ਕਿਰਪਾ ਕਰੋ ਘਰ ਵਿੱਚ ਕੋਈ ਔਲਾਦ ਆ ਜਾਵੇ। ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਦੇ ਕੋਲ ਭੇਜਿਆ। ਆਖਿਆ, ਭਾਈ, ਗੁਰੂ ਨਾਨਕ ਦਾ ਰੂਪ ਸਮਝ ਕੇ ਜਾ ਕੇ ਸੇਵਾ ਕਰੋ, ਪ੍ਰਸ਼ਾਦਾ ਛਕਾਓ ਤੇ ਪ੍ਰਸ਼ਾਦਾ ਛਕਾ ਕੇ ਅਰਦਾਸ ਕਰਾਓ। ਜਦੋਂ ਮਾਤਾ ਗੰਗਾ ਜੀ ਗਏ ਨਾ ਪਿਆਰਿਓ, ਘਰ ਵਿੱਚ ਗੋਲੀਆਂ ਨੂੰ ਲਾ ਕੇ ਨੌਕਰ ਚਾਕਰ ਸਭ ਲੱਗ ਕੇ ਲੰਗਰ ਤਿਆਰ ਕੀਤਾ। ਰਥ ਤੇ ਸਵਾਰ ਹੋਏ, ਰਥ ਤੇ ਸਵਾਰ ਹੋ ਕੇ ਬਾਬਾ ਬੁੱਢਾ ਜੀ ਵਾਸਤੇ ਲੰਗਰ ਲੈ ਕੇ ਗਏ। ਤੇ ਮਨ ਵਿੱਚ ਇਹ ਸੀ ਕਿ ਇਹ ਗੁਰੂ ਘਰ ਦੇ ਵਿੱਚ ਸੇਵਾ ਕਰਦਾ ਹੈ, ਸਾਡੇ ਘਰ ਵਿੱਚ ਰਹਿੰਦਾ ਹੈ ਤੇ ਅਰਦਾਸ ਜ਼ਰੂਰ ਕਰੇਗਾ, ਕਿਉਂਕਿ ਆਪਾਂ ਆਪਣੀ ਬਿਰਤੀ ਨੂੰ, ਮਨ ਨੂੰ ਸਮਝਾਉਣਾ ਹੈ, ਕਿਉਂਕਿ ਗੁਰੂ ਆਪਾਂ ਨੂੰ ਸਮਝਾ ਕੇ ਗਿਆ। ਕਈ ਵਾਰੀ ਮਨ ਵਿੱਚ ਖਿਆਲ ਆਉਂਦਾ, ਜਦੋਂ ਆਪਾਂ ਅਰਦਾਸ ਕਰਨ ਵਾਸਤੇ ਤੁਰਦੇ ਆ ਨਾ, ਜਦੋਂ ਘਰ ਵਿੱਚ ਕੋਈ ਲੰਗਰ ਛਕਾਉਣਾ ਆਉਂਦਾ, ਕਈ ਵਾਰੀ ਪਾਠੀ ਸਿੰਘਾਂ ਨੂੰ ਕਹਿਣਾ ਪੈਂਦਾ, ਭਾਈ ਦੋ ਘਰਾਂ ਵਿੱਚ ਲੰਗਰ ਹੈ, ਤਿੰਨ ਘਰਾਂ ਵਿੱਚ ਲੰਗਰ ਹੈ। ਫਿਰ ਆਪਾਂ ਕਹਿੰਦੇ, ਭਾਈ ਤੁਹਾਡੀ ਡਿਊਟੀ ਬਣਦੀ ਹੈ, ਸਾਡੇ ਘਰ ਵੀ ਛਕੋ। ਆਪਾਂ ਭਾਵਨਾ ਨਹੀਂ ਬਣਾਉਂਦੇ, ਸ਼ਰਧਾ ਨਹੀਂ ਬਣਾਉਂਦੇ ਕਿ ਲੰਗਰ ਅਸੀਂ ਭਾਵਨਾ ਨਾਲ ਛਕਾਉਣਾ। ਅਸੀਂ ਕਹਿੰਦੇ ਕਿ ਸਿਰ ਤੋਂ ਭਾਰ ਲਹਿ ਜਾਵੇ।
ਜਦੋਂ ਮਾਤਾ ਗੰਗਾ ਜੀ ਵੀ ਗਏ ਸਨ ਨਾ ਪਿਆਰਿਓ, ਤੇ ਮਨ ਵਿੱਚ ਸੀ ਕਿ ਸਾਡੇ ਘਰ ਸੇਵਾ ਕਰਦੇ ਨੇ, ਵੀ ਅਰਦਾਸ ਕਿਉਂ ਨਾ ਕਰਨਗੇ, ਅਰਦਾਸ ਜ਼ਰੂਰ ਕਰਨਗੇ। ਪਰ ਜਦੋਂ ਮਾਤਾ ਗੰਗਾ ਜੀ ਗਏ, ਜਾ ਕੇ ਬਾਬਾ ਬੁੱਢਾ ਜੀ ਨੂੰ ਮਿਲੇ, ਜਾ ਕੇ ਕਿਹਾ, ਬਾਬਾ ਜੀ ਲੰਗਰ ਲੈ ਕੇ ਆਏ ਹਾਂ। ਤੇ ਬਾਬਾ ਬੁੱਢਾ ਜੀ ਕਹਿਣ ਲੱਗੇ, ਭਾਈ ਭੁੱਖ ਨਹੀਂ ਹੈ, ਤੇ ਭੁੱਖ ਤੋਂ ਬਿਨਾਂ ਜੇ ਛਕੀਏ ਤੇ ਸਰੀਰ ਨੂੰ ਨੁਕਸਾਨ ਕਰਦਾ। ਚਲੋ ਮਾਤਾ ਜੀ ਕਾਫੀ ਟਾਈਮ ਬੈਠੇ ਰਹੇ ਵੀ ਹੁਣ ਭੁੱਖ ਲੱਗੇਗੀ, ਹੁਣ ਛਕਣਗੇ, ਦੁਪਹਿਰ ਹੋ ਗਈ, ਪਰ ਬਾਬਾ ਬੁੱਢਾ ਜੀ ਨੇ ਲੰਗਰ ਨਹੀਂ ਛਕਿਆ ਪਿਆਰਿਓ, ਵਾਪਸ ਆ ਗਏ। ਫਿਰ ਆ ਕੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਨਾਲ ਜਦੋਂ ਵਾਰਤਾਲਾਪ ਹੋਈ ਤੇ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਕਿਸ ਤਰ੍ਹਾਂ ਗਏ ਸੀ, ਦੱਸਿਆ? ਕਹਿੰਦੇ ਨਹੀਂ ਭਾਈ, ਇਸ ਤਰ੍ਹਾਂ ਜਾਣ ਦੀ ਲੋੜ ਨਹੀਂ, ਜੇ ਗੁਰੂ ਦੇ ਸਿੱਖ ਨੂੰ ਲੰਗਰ ਛਕਾਉਣਾ ਤੇ ਆਪ ਤਿਆਰ ਕਰੋ। ਆਪ ਤਿਆਰ ਕੀਤਾ, ਅਗਲੇ ਦਿਨ ਨੰਗੇ ਪੈਰੀਂ ਤੁਰ ਕੇ ਫਿਰ ਪ੍ਰਸ਼ਾਦਾ ਲੈ ਕੇ ਗਏ ਤੇ ਬਾਬਾ ਬੁੱਢਾ ਜੀ ਆਪ ਭੱਜ ਕੇ ਕੋਲ ਆਏ, ਕਹਿੰਦੇ ਅੱਜ ਮਾਤਾ ਜੀ ਬਹੁਤ ਭੁੱਖ ਲੱਗੀ ਹੈ। ਕਿਉਂਕਿ ਜਦੋਂ ਤੱਕ ਆਪਣੇ ਅੰਦਰ ਭਾਵਨਾ ਨਹੀਂ ਨਾ, ਸ਼ਰਧਾ ਨਹੀਂ ਬਣਦੀ, ਉਦੋਂ ਤੱਕ ਕੀਤੀ ਹੋਈ ਸੇਵਾ ਜਿਹੜੀ ਹੈ ਉਹ ਵੀ ਨਿਫਲ ਚਲੀ ਜਾਂਦੀ ਹੈ। ਆਪਾਂ ਕਹਿੰਦੇ ਹਾਂ ਲੰਗਰ ਛਕਾਇਆ ਪੰਜਾਂ ਸਿੰਘਾਂ ਨੂੰ, ਅਰਦਾਸ ਕਰਵਾਈ ਪੰਜਾਂ ਸਿੰਘਾਂ ਤੋਂ, ਪਰ ਅਰਦਾਸ ਕਬੂਲ ਨਹੀਂ ਹੋਈ ਪਿਆਰਿਓ। ਇੱਕ ਪਾਸੇ ਤੇ ਆਪਾਂ ਕਹਿ ਰਹੇ ਹਾਂ ਭਾਈ ਤੁਹਾਨੂੰ ਛਕਣਾ ਪੈਣਾ, ਭਾਵੇਂ ਮਜਬੂਰ ਹੋ ਕੇ ਛਕੋ, ਭਾਵੇਂ ਤਿੰਨ ਘਰਾਂ ਵਿੱਚ ਪਹਿਲਾਂ ਪ੍ਰਸ਼ਾਦਾ ਹੈ, ਚੌਥੇ ਘਰ ਵਿੱਚ ਵੀ ਜ਼ਰੂਰ ਛਕਣਾ ਪੈਣਾ। ਫਿਰ ਉੱਥੇ ਭਾਵਨਾ ਨਹੀਂ ਰਹਿ ਜਾਂਦੀ ਪਿਆਰੇ, ਉੱਥੇ ਹਉਮੈ, ਉੱਥੇ ਹੰਕਾਰ ਆ ਜਾਂਦਾ ਅੰਦਰ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਅਰਦਾਸ ਕਰਨੀ ਹੈ, ਜਦੋਂ ਭਾਵਨਾ ਬਣਾਉਣੀ ਹੈ, ਸ਼ਰਧਾ ਬਣਾਉਣੀ ਹੈ ਤੇ ਗੱਲਾਂ ਕੁਝ ਯਾਦ ਰੱਖਣੀਆਂ ਪੈਣੀਆਂ ਨੇ। ਕਿਉਂਕਿ ਸਤਿਗੁਰੂ ਜੀ ਦੀ ਬਾਣੀ ਕਹਿੰਦੀ ਹੈ, ਪਹਿਲੇ ਪਹਿਰੈ ਫੁੱਲੜਾ ਫਲ ਪੀ ਪੱਛਾ ਰਾਤ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨੇ ਗੁਰੂ ਤੋਂ ਕੁਝ ਲੈਣਾ ਹੈ ਨਾ, ਉਹਨਾਂ ਨੂੰ ਇਸ ਚੈਪਟਰ ਦੇ ਵਿੱਚ ਜਦੋਂ ਦਾਖਲ ਹੋਣਾ ਹੈ, ਜਦੋਂ ਉਹਨਾਂ ਨੇ ਇਹ ਸਬਜੈਕਟ ਸਿੱਖਣਾ ਹੈ, ਉਹਨਾਂ ਨੂੰ ਇਸ ਗੱਲ ਨੂੰ ਚੇਤੇ ਰੱਖਣਾ ਪੈਣਾ ਹੈ ਕਿ ਫਲ ਪੀ ਪੱਛਾ ਰਾਤ, ਪਹਿਲੇ ਪਹਿਰੈ ਫੁੱਲੜਾ। ਪਾਤਸ਼ਾਹ ਕਹਿੰਦੇ ਇਹ ਗੱਲ ਯਾਦ ਰੱਖਣੀ ਪੈਣੀ ਹੈ ਕਿ ਜਿਹੜਾ ਅੰਮ੍ਰਿਤ ਵੇਲਾ ਇਨਸਾਨ ਸੰਭਾਲਦਾ ਹੈ, ਉਹ ਗੁਰੂ ਦੇ ਨੇੜੇ ਹੋ ਜਾਂਦਾ ਹੈ, ਉਹ ਗੁਰੂ ਨੂੰ ਪਿਆਰਾ ਲੱਗਣ ਲੱਗ ਪੈਂਦਾ ਹੈ, ਗੁਰੂ ਉਸ ਨੂੰ ਪਿਆਰ ਕਰਦਾ ਹੈ। ਕਿਉਂਕਿ ਗੁਰੂ ਨੂੰ ਉਹ ਤਾਂ ਪਿਆਰਾ ਲੱਗਦਾ ਹੈ ਕਿਉਂਕਿ ਗੁਰੂ ਨੇ ਇਸ ਗੱਲ ਦੀ ਮੋਹਰ ਲਾਈ ਹੈ ਕਿ ਆਪਾਂ ਨੂੰ ਇਹ ਦੇਹ ਨਹੀਂ ਪਿਆਰੀ। ਗੁਰੂ ਨੇ ਇਹ ਗੱਲ ਕਹਿ ਦਿੱਤੀ ਕਿ ਭਾਈ ਸਿੱਖ ਪਿਆਰਾ ਹੈ, ਸਿੱਖ ਤੋਂ ਜ਼ਿਆਦਾ ਪਿਆਰੀ ਹੈ ਉਹਦੀ ਰਹਿਤ। ਜਿਹੜਾ ਰੋਜ਼ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਨਤਮਸਤਕ ਹੋਵੇ, ਗੁਰੂ ਸਾਹਿਬ ਜੀ ਦੇ ਬਚਨ ਕਮਾਉਣ ਵਾਸਤੇ ਰੋਜ਼ ਸੰਗਤ ਵਿੱਚ ਬੈਠੇ, ਗੁਰੂ ਨੂੰ ਉਹ ਪਿਆਰਾ ਲੱਗੇਗਾ।
ਜਦੋਂ ਤੱਕ ਗੁਰੂ ਦੇ ਨਾਲ ਆਪਣਾ ਪਿਆਰ ਨਹੀਂ ਵਧਣਾ, ਉਦੋਂ ਤੱਕ ਗੁਰੂ ਘਰ ਚੋਂ ਬਰਕਤ ਨਹੀਂ ਮਿਲਣੀ। ਕਿਉਂਕਿ ਰਾਜਾ ਸਾਹਿਬ ਮਹਾਰਾਜ ਜੀ ਵੀ ਕਹਿ ਰਹੇ ਨੇ ਪਿਆਰਿਓ, ਪਾਤਸ਼ਾਹ ਕੀ ਕਹਿ ਰਹੇ ਨੇ? ਸਵਈਆ ਮਾਇਆ ਤਜੀ ਨਹੀਂ ਮਾਨ ਤਜਾ, ਨਹੀਂ ਗਿਆਨ ਭਇਆ ਜਬ ਹੈ ਉਨਮਾਦੀ। ਰਾਜਾ ਸਾਹਿਬ ਕਹਿੰਦੇ ਭਾਈ ਮਾਇਆ ਤੇ ਤਿਆਗ ਦਿੱਤੀ ਪਰ ਮਾਣ ਨਹੀਂ ਤਿਆਗਿਆ। ਕਿਉਂਕਿ ਕਹਿ ਤੇ ਦੇਨੇ ਆਪਾਂ ਕਿ ਭਾਈ ਸਾਨੂੰ ਮਾਇਆ ਨਾਲ ਪਿਆਰ ਨਹੀਂ, ਅਸੀਂ ਤੇ ਗੁਰੂ ਨੂੰ ਪਿਆਰ ਕਰਦੇ ਹਾਂ, ਅਸੀਂ ਗੁਰੂ ਦੀ ਸੰਗਤ ਕਰਦੇ ਹਾਂ। ਪਾਤਸ਼ਾਹ ਕਹਿੰਦੇ ਪਰ ਹਾਲੇ ਤੱਕ ਮਾਣ ਨਹੀਂ ਤਿਆਗਿਆ, ਹਾਲੇ ਤੱਕ ਅੰਦਰੋਂ ਹਉਮੈ ਹੰਕਾਰ ਨਹੀਂ ਤਿਆਗਿਆ। ਕਹਿਣ ਨਾਲ ਗੱਲ ਨਹੀਂ ਬਣਨੀ ਕਿ ਇਕੱਲਾ ਕਹਿ ਦਿੱਤਾ ਤੇ ਸ਼ਾਇਦ ਕੋਈ ਕਿਰਪਾ ਹੋ ਜਾਵੇਗੀ। ਪਰ ਪਿਆਰਿਓ ਸੱਚ ਜਾਣਿਓ, ਇਹ ਜੋ ਗੁਰੂ ਹੈ ਜਿਸ ਦੇ ਦਰ ਤੇ ਬੈਠੇ ਆਪਾਂ, ਭਾਵੇਂ ਆਪਾਂ ਘਰ ਵਿੱਚ ਹਾਂ, ਭਾਵੇਂ ਕਿਤੇ ਦੂਰ ਹਾਂ, ਇਹ ਗੁਰੂ ਦਿਲ ਦੀ ਬੁੱਝ ਲੈਂਦਾ ਹੈ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ, ਭਾਈ ਮਾਇਆ ਤੇ ਤਿਆਗ ਦਿੱਤੀ ਪਰ ਮਾਣ ਨਹੀਂ ਤਿਆਗਿਆ, ਇਹ ਅਗਿਆਨੀ ਹੈ ਤੇ ਸ਼ੁਦਾਈ ਪੁਣਾ ਹੈ। ਪਾਤਸ਼ਾਹ ਕਹਿੰਦੇ ਇਹ ਤੁਹਾਡਾ ਅਗਿਆਨ ਹੈ, ਤੁਸੀਂ ਅਗਿਆਨੀ ਹੋ, ਗਿਆਨੀ ਨਹੀਂ ਪਾਤਸ਼ਾਹ ਨੇ ਕਿਹਾ, ਐੜਾ ਨਾਲ ਲੱਗਾ ਪਿਆਰਿਓ। ਪਾਤਸ਼ਾਹ ਕਹਿੰਦੇ ਤੁਸੀਂ ਅਗਿਆਨੀ ਹੋ ਤੇ ਤੁਹਾਡਾ ਇਹ ਸ਼ਦਾਈ ਪੁਣਾ ਹੈ, ਕਿਉਂਕਿ ਜਦੋਂ ਤੱਕ ਉਸ ਪਰਮਾਤਮਾ ਅਕਾਲ ਪੁਰਖ ਦੇ ਦੱਸੇ ਹੋਏ ਰਸਤੇ ਤੇ ਆਪਾਂ ਨਹੀਂ ਚੱਲਣਾ, ਉਦੋਂ ਤੱਕ ਆਪਾਂ ਨੂੰ ਗਿਆਨੀ ਨਹੀਂ ਕਿਹਾ ਜਾ ਸਕਦਾ। ਕਿਉਂਕਿ ਗੁਰੂ ਨੇ ਵਾਰ-ਵਾਰ ਆਪਾਂ ਨੂੰ ਸਮਝਾਣਾ ਕੀਤਾ ਹੈ, ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮੈ ਕੋਡੀ ਬਦਲੈ ਜਾਏ। ਆਪਾਂ ਹੁਣ ਸ਼ਬਦ ਸਰਵਣ ਕੀਤਾ ਨਾ, ਅਨਕ ਜਤਨ ਕਰ ਕਾਇਆ ਪਾਲੀ, ਅਨਕ ਜਤਨ ਕਰ ਕਾਇਆ ਪਾਲੀ, ਮਰਤੀ ਬਾਰ ਅਗਨ ਸੰਗ ਜਾਲੀ। ਪਾਤਸ਼ਾਹ ਕਹਿੰਦੇ ਬੜੇ ਯਤਨ ਕਰਕੇ ਇਹ ਕਾਇਆ ਨੂੰ ਪਾਲਦੇ ਹਾਂ ਆਪਾਂ, ਇਹ ਸਰੀਰ ਨੂੰ, ਇਹ ਦੇਹ ਨੂੰ ਬੜਾ ਯਤਨ ਕਰਦੇ ਹਾਂ, ਇਹਨੂੰ ਸੰਭਾਲਦੇ ਹਾਂ, ਇਹਨੂੰ ਵੇਖਦੇ ਹਾਂ ਕਿ ਇਹਨੂੰ ਸੋਹਣਾ ਕਿਵੇਂ ਬਣਾਇਆ ਜਾਵੇ, ਇਹਨੂੰ ਸੋਹਣਾ ਕਿਵੇਂ ਬਣਾਈਏ, ਇਹਨੂੰ ਬਲਵਾਨ ਕਿਵੇਂ ਬਣਾਈਏ। ਬੜੇ ਯਤਨ ਕਰਕੇ ਇਸ ਕਾਇਆ ਨੂੰ ਪਾਲਦੇ ਹਾਂ। ਪਾਤਸ਼ਾਹ ਕਹਿੰਦੇ ਪਰ ਅੰਤ ਸਮੇਂ ਅਗਨ ਸੰਗ ਜਾਲੀ, ਇਹਨੂੰ ਅਗਨੀ ਦੇ ਵਿੱਚ ਸਾੜਨਾ ਪੈਂਦਾ, ਇਹ ਸਰੀਰ ਨਾਲ ਨਹੀਂ ਜਾਂਦਾ। ਜਿਹੜੀ ਇਹ ਆਤਮਾ ਹੈ, ਜਿਹੜੀ ਰੂਹ ਹੈ, ਜਿਹੜੀ ਸਦਾ ਅਮਰ ਹੈ, ਇਹਨੂੰ ਬਲਵਾਨ ਬਣਾਉਣ ਵਾਸਤੇ ਆਪਾਂ ਯਤਨ ਨਹੀਂ ਕਰ ਰਹੇ। ਕਿਉਂਕਿ ਪਾਤਸ਼ਾਹ ਕਹਿੰਦੇ ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੋਡੀ ਬਦਲੈ ਜਾਏ। ਜੇ ਪਿਆਰੇ ਕੋਡੀ ਬਦਲੇ ਜਾ ਰਿਹਾ, ਪਾਤਸ਼ਾਹ ਨੇ ਤਾਂ ਹੀ ਇਸ ਤੇ ਮੋਹਰ ਲਾਈ ਹੈ। ਪਾਤਸ਼ਾਹ ਨੇ ਐਵੇਂ ਨਹੀਂ ਕਹਿ ਦਿੱਤਾ ਵੀ ਇਹ ਭਾਈ ਕੋਡੀਆਂ ਬਦਲੇ ਜਾ ਰਿਹਾ ਹੈ। ਇਹ ਸੱਚਮੁੱਚ ਅੱਜ ਦੀ ਸੱਚਾਈ ਹੈ, ਅਟਲ ਸੱਚਾਈ ਹੈ, ਇਹ ਸਰੀਰ ਕੋਡੀਆਂ ਬਦਲੇ ਜਾ ਰਿਹਾ ਹੈ।
ਇਹ ਜਿਹੜੀ ਦੇਹ ਹੈ, ਪਾਤਸ਼ਾਹ ਕਹਿੰਦੇ ਇਹਨੂੰ ਤੇ ਬੜੇ ਯਤਨ ਕਰਕੇ ਪਾਲਿਆ, ਬੜਾ ਸੋਹਣਾ ਬਣਾਇਆ, ਪਰ ਅੰਤ ਸਮੇਂ ਇਹਨੂੰ ਸੜਨਾ ਪੈ ਗਿਆ, ਅੰਤ ਸਮੇਂ ਸਾੜਨਾ ਪੈ ਗਿਆ। ਪਾਤਸ਼ਾਹ ਕਹਿੰਦੇ ਅਸਲ ਵਿੱਚ ਜਿਹੜੀ ਇਹਦੇ ਅੰਦਰ ਰੂਹ ਹੈ, ਉਹਨੂੰ ਬਲਵਾਨ ਬਣਾਉਣਾ, ਉਹਨੂੰ ਗੁਰੂ ਦੇ ਦੱਸੇ ਹੋਏ ਰਸਤੇ ਦੇ ਉੱਪਰ ਤੋਰਨਾ। ਜੇ ਗੁਰੂ ਕਹਿ ਰਿਹਾ ਨਾ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਜਿਹਨੇ ਇੱਕ ਬਚਨ ਕਮਾ ਲਿਆ ਇਹੀ ਵਾਲਾ, ਉਹ ਪਿਆਰੇ ਦੁਨੀਆ ਸੰਸਾਰ ਤੋਂ ਬਾਜੀ ਜਿੱਤ ਕੇ ਜਾਵੇਗਾ। ਉਹ ਸੰਸਾਰ ਤੋਂ ਬਾਜੀ ਹਾਰ ਕੇ ਨਹੀਂ ਜਾਵੇਗਾ, ਉਹ ਜਿੱਤ ਕੇ ਜਾਵੇਗਾ। ਉਹ ਸਦਾ ਹੀ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਦੇ ਵਿੱਚ ਜੁੜਿਆ ਰਹਿਣ ਕਰਕੇ ਉਹ ਜ਼ਿੰਦਗੀ ਵਾਲੀ ਬਾਜੀ ਜਿੱਤ ਜਾਵੇਗਾ। ਕਿਉਂਕਿ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਲਾਜ ਨਾ ਮਰੋ ਕਹੋ ਘਰ ਮੇਰਾ, ਅੰਤ ਕੀ ਬਾਰ ਨਹੀਂ ਕਛ ਤੇਰਾ। ਪਾਤਸ਼ਾਹ ਕਹਿੰਦੇ ਸਾਰੀ ਉਮਰ ਘਰ ਬਾਰ ਨੂੰ ਆਪਣਾ ਕਹਿੰਦਿਆਂ ਕਹਿੰਦਿਆਂ ਆਪਣਾ ਜੀਵਨ ਗਵਾ ਲਿਆ, ਪਰ ਅੰਤ ਸਮੇਂ ਤੇਰਾ ਕੁਛ ਵੀ ਨਹੀਂ ਇਹਦੇ ਵਿੱਚੋਂ। ਇਹ ਅੰਤ ਸਮੇਂ ਤੇਰਾ ਨਹੀਂ, ਇਹ ਤੇ ਇੱਕ ਰੈਣ ਗਵਾਈ ਸੋਏ ਕੈ ਦਿਵਸ ਗਵਾਇਆ ਖਾਏ। ਦਿਨ ਰਾਤ ਤੂੰ ਸੌਂ ਕੇ ਖਾ ਕੇ ਗੁਜ਼ਾਰ ਦਿੱਤੀ। ਇਹੀ ਗੱਲ ਤੂੰ ਵਾਰ-ਵਾਰ ਰਿਪੀਟ ਕਰਦਾ ਰਿਹਾ ਕਿ ਇਹ ਘਰ ਮੇਰਾ, ਇਹ ਪਰਿਵਾਰ ਮੇਰਾ, ਇਹ ਜਾਇਦਾਦ ਮੇਰੀ। ਪਾਤਸ਼ਾਹ ਕਹਿੰਦੇ ਪਰ ਅੰਤ ਸਮੇਂ ਤੇਰਾ ਕੁਝ ਵੀ ਨਹੀਂ। ਅੰਤ ਸਮੇਂ ਤੇਰਾ ਸਰੀਰ ਵੀ ਨਾਲ ਨਹੀਂ ਜਾਣਾ, ਇਹਨੂੰ ਵੀ ਅਗਨ ਦੇ ਵਿੱਚ ਸਾੜ ਦੇਣਾ ਹੈ। ਪਾਤਸ਼ਾਹ ਕੀ ਕਹਿੰਦੇ ਨੇ, ਭਾਈ ਫਿਰ ਤੂੰ ਆਪਣੇ ਆਪ ਇਸ ਗੱਲ ਨੂੰ ਯਾਦ ਰੱਖ, ਤੂੰ ਮਾਇਆ ਤੇ ਤਿਆਗ ਦਿੱਤੀ, ਤੂੰ ਕਹਿ ਦਿੱਤਾ ਕਿ ਭਾਈ ਮੈਂ ਮਾਇਆ ਤਿਆਗੀ ਬਣ ਗਿਆ, ਮੈਂ ਸੰਗਤ ਕਰਦਾ ਹਾਂ, ਮੈਂ ਨਾਮ ਜਪਦਾ ਹਾਂ, ਪਰ ਪਾਤਸ਼ਾਹ ਕਹਿੰਦੇ ਹਲੇ ਅੰਦਰੋਂ ਤੇਰੇ ਭਰਮ ਨਹੀਂ ਗਿਆ, ਤੇਰੇ ਅੰਦਰੋਂ ਹਉਮੈ ਨਹੀਂ ਗਈ, ਹੰਕਾਰ ਨਹੀਂ ਗਿਆ। ਬਣ ਆਪ ਕੋ ਕੁਝ ਦਿਖਾਵਤ ਹੈ, ਇਹ ਨਿਸ ਦਿਨ ਆਏ ਅਵਿਦਿਆ ਹੈ ਸਾਧੀ। ਪਾਤਸ਼ਾਹ ਕਹਿੰਦੇ ਆਪਣੇ ਆਪ ਨੂੰ ਕੁਝ ਦਾ ਕੁਝ ਬਣਾ ਕੇ ਤੂੰ ਦੱਸ ਰਿਹਾ, ਆਪਣੇ ਆਪ ਨੂੰ ਕੁਝ ਦਾ ਕੁਝ ਬਣਾ ਕੇ ਦੱਸ ਰਿਹਾ ਹੈ, ਇਸ ਭੁਲੇਖੇ ਵਿੱਚ ਹੀ ਰਾਤ ਦਿਨ ਬੀਤ ਰਿਹਾ ਹੈ। ਜਿਹਨੂੰ ਪੁੱਛ ਲਈਏ ਨਾ, ਉਹ ਕਹੇਗਾ ਬਾਬਾ ਜੀ ਅਸੀਂ ਤੇ ਕਦੇ ਕਿਸੇ ਦਾ ਮਾੜਾ ਹੀ ਨਹੀਂ ਕੀਤਾ, ਸਾਨੂੰ ਪਤਾ ਨਹੀਂ ਕਿਉਂ ਇਹ ਮਾੜਾ ਸਮਾਂ ਵੇਖਣਾ ਪੈ ਰਿਹਾ ਹੈ। ਜਿਹਨੂੰ ਮਰਜ਼ੀ ਪੁੱਛ ਲਓ, ਉਹ ਕਹੇਗਾ ਭਾਈ ਅਸੀਂ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਫਿਰ ਵੀ ਸਾਨੂੰ ਦੁੱਖ ਆ ਰਹੇ ਨੇ, ਸਾਡੀ ਅਰਦਾਸ ਨਹੀਂ ਪੂਰੀ ਹੋ ਰਹੀ, ਸਾਨੂੰ ਕਲੇਸ਼ਾਂ ਨੇ ਘੇਰਿਆ ਹੋਇਆ ਹੈ। ਜਿਹਨੂੰ ਮਰਜ਼ੀ ਪੁੱਛ ਲਓ ਪਿਆਰਿਓ, ਕੋਈ ਇਹ ਨਹੀਂ ਕਹੇਗਾ ਕਿ ਮੈਂ ਕਿਸੇ ਦਾ ਮਾੜਾ ਕੀਤਾ। ਕੋਈ ਨਹੀਂ ਕਹਿੰਦਾ ਪਿਆਰਿਓ, ਭਾਵੇਂ ਦਿਨ ਰਾਤ ਇੱਕ ਦੂਜੀ ਦਾ ਮਾੜਾ ਕਰਦਿਆਂ ਕਰਦਿਆਂ ਸਮਾਂ ਲੰਘ ਜਾਵੇ। ਰਾਜਾ ਸਾਹਿਬ ਕਹਿੰਦੇ ਭਾਈ ਇਹ ਆਪਣੇ ਆਪ ਨੂੰ ਕੁਝ ਹੋਰ ਹੀ ਬਣਾ ਕੇ ਦੱਸਦਾ ਹੈ।
ਕਿਉਂਕਿ ਮਹਾਰਾਜ ਦੀ ਬਾਣੀ ਅੰਦਰ ਨਾ ਇੱਕ ਉਦਾਹਰਨ ਦਿੱਤੀ ਹੈ ਪਿਆਰਿਓ। ਪਾਤਸ਼ਾਹ ਕਹਿੰਦੇ ਕਿ ਜਿਹੜਾ ਕਿਸੇ ਦਾ ਹੱਕ ਖਾਵੇ, ਇਹ ਮੁਸਲਮਾਨ ਸਿੱਖ ਵਾਸਤੇ ਵੀ ਹੈ, ਇਹ ਮੁਸਲਮਾਨ ਵਾਸਤੇ ਵੀ ਹੈ, ਹਿੰਦੂ ਵਾਸਤੇ ਹੀ ਹੈ। ਕਹਿੰਦੇ ਭਾਵੇਂ ਉਹ ਕੋਈ ਹਿੰਦੂ ਹੈ, ਜੇ ਉਹ ਕਿਸੇ ਨਾਲ ਧੱਕਾ ਕਰ ਰਿਹਾ ਹੈ ਤੇ ਉਹ ਸਮਝ ਲਵੇ ਉਹਨੇ ਗਾਂ ਦਾ ਮਾਸ ਖਾ ਲਿਆ। ਇਹ ਮਹਾਰਾਜ ਦੀ ਬਾਣੀ ਅੰਦਰ ਸਮਝਾਇਆ ਪਿਆਰਿਓ। ਕਹਿੰਦੇ ਭਾਵੇਂ ਆਪਾਂ ਕਹਿ ਦਈਏ ਵੀ ਅਸੀਂ ਬੜੇ ਧਰਮੀ ਆ, ਅਸੀਂ ਸ੍ਰੀ ਸਾਹਿਬ ਪਾਇਆ ਹੋਇਆ ਹੈ, ਅਸੀਂ ਚੋਲਾ ਪਾਇਆ ਹੋਇਆ ਹੈ, ਅਸੀਂ ਦਮਾਲਾ ਵੀ ਸਜਾਉਂਦੇ ਹਾਂ, ਪਰ ਪਾਤਸ਼ਾਹ ਕਹਿੰਦੇ ਜੇ ਤੂੰ ਕਿਸੇ ਨਾਲ ਧੱਕਾ ਕਰ ਰਿਹਾ ਹੈ ਤੇ ਇਹ ਤੇਰਾ ਸਭ ਕੁਝ ਕੀਤਾ ਇੱਕ ਬਨਾਵਟ ਹੈ, ਇਹ ਲੋਕਾਂ ਨੂੰ ਬਣਾ ਕੇ ਤੂੰ ਦੱਸ ਰਿਹਾ ਹੈ। ਪਾਤਸ਼ਾਹ ਕਹਿੰਦੇ ਤੂੰ ਹੋਰ ਦਾ ਹੋਰ ਬਣਾ ਕੇ ਦੱਸ ਰਿਹਾ ਹੈ। ਜੇ ਤੂੰ ਕਿਸੇ ਨਾਲ ਧੱਕਾ ਕਰ ਰਿਹਾ ਹੈ, ਜੇ ਤੂੰ ਹਿੰਦੂ ਹੈ ਤੇ ਸਮਝ ਲਵੀਂ ਤੂੰ ਗਾਂ ਦਾ ਮਾਸ ਖਾ ਲਿਆ। ਇਹ ਗੁਰਬਾਣੀ ਅੰਦਰ ਉਦਾਹਰਣ ਹੈ। ਪਾਤਸ਼ਾਹ ਕਹਿੰਦੇ ਜੇ ਤੂੰ ਕਿਸੇ ਦਾ ਹੱਕ ਖਾ ਰਿਹਾ ਹੈ, ਭਾਵੇਂ ਤੂੰ ਮੁਸਲਮਾਨ ਸੱਚਾ ਹੈ, ਤੂੰ ਨਮਾਜ਼ਾਂ ਪੜ੍ਹਦਾ ਹੈ, ਹਰ ਟਾਈਮ ਆਪਣੇ ਧਰਮ ਵਿੱਚ ਨਿਰਪੱਖ ਹੈ, ਪਰ ਕਿਸੇ ਦਾ ਹੱਕ ਖਾ ਰਿਹਾ ਹੈ, ਉੱਥੇ ਮਹਾਰਾਜ ਦੀ ਬਾਣੀ ਨੇ ਕਹਿ ਦਿੱਤਾ ਭਾਈ ਇਹ ਤੇਰੇ ਵਾਸਤੇ ਸੂਰ ਖਾਣ ਦੇ ਬਰਾਬਰ ਹੈ। ਇਹ ਬਾਣੀ ਅੰਦਰ ਸਿੱਧੀਆਂ ਉਦਾਹਰਨਾਂ ਦਿੱਤੀਆਂ ਗਈਆਂ ਪਿਆਰਿਓ। ਬਾਣੀ ਨੇ ਸਿੱਧੇ ਬਾਣ ਮਾਰੇ ਨੇ, ਕਿਉਂਕਿ ਮੁਸਲਮਾਨ ਧਰਮ ਵਿੱਚ ਸੂਰ ਦੀ ਮਨਾਹੀ ਹੈ, ਹਿੰਦੂ ਧਰਮ ਵਿੱਚ ਗਾਂ ਦੇ ਮਾਸ ਦੀ ਮਨਾਹੀ ਹੈ। ਪਰ ਪਾਤਸ਼ਾਹ ਨੇ ਕਹਿ ਦਿੱਤਾ ਭਾਈ ਜੇ ਤੁਸੀਂ ਇਹ ਕਰਮ ਕਰ ਰਹੇ ਹੋ, ਕਿਸੇ ਦਾ ਹੱਕ ਖਾ ਰਹੇ ਹੋ, ਕਿਸੇ ਨੂੰ ਤੰਗ ਕਰ ਰਹੇ ਹੋ, ਪਰੇਸ਼ਾਨ ਕਰ ਰਹੇ ਹੋ, ਇਹ ਸੱਚ ਜਾਣਿਓ ਕਿ ਤੁਸੀਂ ਇਹ ਸਭ ਕੁਝ ਖਾ ਰਹੇ ਹੋ, ਭਾਵੇਂ ਤੁਸੀਂ ਜਿੰਨੇ ਮਰਜ਼ੀ ਧਰਮੀ ਬਣ ਜਾਵੋ। ਇਸ ਕਰਕੇ ਰਾਜਾ ਸਾਹਿਬ ਮਹਾਰਾਜ ਫਰਮਾਨ ਕਰਦੇ ਨੇ ਭਾਈ ਲੋਕਾਂ ਨੂੰ ਕੁਝ ਹੋਰ ਦਾ ਬਣ ਕੇ ਵਿਖਾ ਰਹੇ ਹੈ, ਤੂੰ ਆਪਣੇ ਆਪ ਨੂੰ ਕੁਝ ਹੋਰ ਬਣਾ ਕੇ ਪੇਸ਼ ਕਰ ਰਿਹਾ ਹੈ, ਪਰ ਪਾਤਸ਼ਾਹ ਕਹਿੰਦੇ ਇਸ ਭੁਲੇਖੇ ਵਿੱਚ ਦਿਨ ਰਾਤ ਤੇਰੀ ਬੀਤ ਰਹੀ ਹੈ। ਤੂੰ ਸੋਚਦਾ ਵੀ ਇਹ ਲੋਕ, ਇਹ ਸੰਸਾਰ ਮੂਰਖ ਬਣ ਰਹੇ ਨੇ, ਪਰ ਪਾਤਸ਼ਾਹ ਕਹਿੰਦੇ ਦਿਲੋਂ ਦੂਜ ਸੇ ਪੂਜ ਕਰਾਵਤ ਹੈ, ਅਭਿਮਾਨ ਤਜੇ ਨਹੀਂ ਅਬ ਬਿਖਾਦੀ। ਪਾਤਸ਼ਾਹ ਕਹਿੰਦੇ ਤੂੰ ਬੜਾ ਹੋਰ ਦਾ ਹੋਰ ਬਣ ਕੇ ਪੇਸ਼ ਕਰ ਰਿਹਾ ਹੈ, ਆਪਣੇ ਆਪ ਨੂੰ ਦੱਸ ਰਿਹਾ ਭਾਈ ਮੈਂ ਕਿਸੇ ਦਾ ਮਾੜਾ ਨਹੀਂ ਕਰ ਰਿਹਾ, ਮੇਰੇ ਵਰਗਾ ਧਰਮੀ ਨਹੀਂ, ਮੈਂ ਸੰਗਤ ਵੀ ਕਰਦਾ ਆ, ਮੈਂ ਨਾਮ ਵੀ ਜਪਦਾ ਆ, ਮੈਂ ਮਾਲਾ ਵੀ ਜਪ ਲੈਂਦਾ ਆ, ਮੈਂ ਨਿਤਨੇਮ ਵੀ ਕਰਦਾ ਆ, ਪਰ ਜੇ ਮੈਂ ਕੁਝ ਕਰਦਾ ਨਹੀਂ ਤੇ ਮੈਂ ਕਿਸੇ ਦਾ ਮਾੜਾ ਨਹੀਂ ਕਰਦਾ। ਰਾਜਾ ਸਾਹਿਬ ਕਹਿੰਦੇ ਭਾਈ ਦਿਲ ਵਿੱਚ ਤਾਂ ਦਵੈਤ ਹੈ, ਭਾਵਨਾ ਹੈ, ਇਹ ਤੇਰੇ ਦਿਲ ਅੰਦਰ ਦਵੈਤ ਦੀ ਭਾਵਨਾ ਹੈ, ਤੇਰੇ ਦਿਲ ਅੰਦਰ ਦਵੈਤ ਦੀ ਭਾਵਨਾ ਹੈ, ਹੰਕਾਰ ਬਿਰਤੀ ਝਗੜਾਲੂ ਹੈ, ਤੇਰੀ ਹੰਕਾਰ ਬਿਰਤੀ ਹੈ, ਤੂੰ ਝਗੜਾਲੂ ਹੈ, ਪਰ ਪੂਜਾ ਦੇ ਚਾਹਵਾਨ ਵੀ ਹੈ। ਪਾਤਸ਼ਾਹ ਕਹਿੰਦੇ ਤੂੰ ਪੂਜਾ ਦਾ ਚਾਹਵਾਨ ਵੀ ਹੈ, ਤੂੰ ਨਾਮ ਵੀ ਜਪਦਾ ਹੈ, ਤੂੰ ਕਹਿੰਦਾ ਮੈਂ ਸੰਗਤ ਵੀ ਕਰਦਾ, ਮੈਂ ਨਾਮ ਵੀ ਜਪਣਾ, ਮੈਂ ਅੰਮ੍ਰਿਤ ਵੇਲੇ ਉੱਠ ਕੇ ਬਾਣੀ ਵੀ ਪੜ੍ਹਦਾ ਆ, ਪਰ ਪਾਤਸ਼ਾਹ ਕਹਿੰਦੇ ਜੇ ਤੂੰ ਕਿਸੇ ਦਾ ਮਾੜਾ ਕਰ ਰਿਹਾ ਹੈ, ਜੇ ਤੇਰੇ ਅੰਦਰ ਇਹ ਔਗਣ ਨੇ ਤੇ ਸੱਚ ਜਾਣੀ ਇਹ ਤੇਰੇ ਦਿਲ ਅੰਦਰ ਜੇ ਦਵੈਤ ਹੈ, ਇਹ ਤੇਰਾ ਸਭ ਨਿਸਫਲ ਜਾ ਰਿਹਾ ਹੈ।
ਜਦੋਂ ਆਪਾਂ ਕੋਈ ਬੀਜ ਬੀਜਦੇ ਹਾਂ ਨਾ, ਇੱਕ ਸੰਸਾਰਕ ਬੀਜ ਹੈ, ਇੱਕ ਇਹ ਤਨ ਦੇ ਉੱਪਰ ਆਪਾਂ ਬੀਜ ਬੀਜ ਰਹੇ ਹਾਂ, ਜਿਹੜਾ ਇਹ ਸੰਗਤ ਰੂਪੀ ਹੈ ਪਿਆਰਿਓ। ਇਹ ਜਿਹੜਾ ਸੰਗਤ ਰੂਪੀ ਆਪਾਂ ਬੈਠ ਕੇ ਰੋਜ਼ ਸੰਗਤ ਕਰਦੇ ਹਾਂ ਨਾ, ਇਹ ਇੱਕ ਬੀਜ ਬੀਜਿਆ ਜਾ ਰਿਹਾ ਹੈ। ਪਰ ਪਾਤਸ਼ਾਹ ਕਹਿੰਦੇ ਬੀਜ ਬੀਜ ਕੇ ਜਿਹੜਾ ਸਮਝਦਾਰ ਜ਼ਿਮੀਂਦਾਰ ਹੈ ਨਾ, ਉਹ ਬੀਜ ਬੀਜ ਕੇ ਉੱਪਰ ਸੁਹਾਗਾ ਮਾਰ ਦਿੰਦਾ ਹੈ। ਉਹ ਸੁਹਾਗਾ ਮਾਰ ਕੇ ਬੀਜ ਨੂੰ ਢੱਕ ਦਿੰਦਾ ਹੈ ਤਾਂ ਕਿ ਜਾਨਵਰ ਚੁਗ ਨਾ ਲੈ ਜਾਣ। ਜਦੋਂ ਕਿਤੇ ਬਿਜਾਈ ਹੁੰਦੀ ਵਾ ਨਾ, ਜਦੇ ਤੁਸੀਂ ਵੇਖਿਓ ਪਿੱਛੇ ਪਿੱਛੇ ਨਾਲ ਨਾਲ ਪੰਛੀ ਆ ਕੇ ਬੈਠਣ ਲੱਗ ਪੈਂਦੇ ਨੇ, ਉਹਨਾਂ ਨੂੰ ਪਤਾ ਹੈ ਕਿ ਵਿੱਚੋਂ ਬੀਜ ਮਿਲੇਗਾ। ਪਰ ਜਿਹੜੇ ਸਮਝਦਾਰ ਨੇ ਨਾਲ ਸੁਹਾਗਾ ਮਾਰ ਦਿੰਦੇ ਨੇ। ਇਸੇ ਤਰ੍ਹਾਂ ਰਾਜਾ ਸਾਹਿਬ ਕਹਿੰਦੇ ਜਦੋਂ ਤੂੰ ਕੋਈ ਕਰਮ ਕਮਾਉਣਾ ਹੈ ਨਾ, ਜਦੋਂ ਤੂੰ ਕੋਈ ਸੰਗਤ ਕਰਨੀ ਹੈ, ਨਾਮ ਜਪਣਾ ਹੈ, ਗੁਰਬਾਣੀ ਪੜ੍ਹਦਾ ਹੈ, ਚੰਗੇ ਕਰਮ ਕਰਦਾ ਹੈ, ਨਾਲ ਸੁਹਾਗਾ ਵੱਜੀ ਜਾਵੇ। ਸੁਹਾਗਾ ਕਾਹਦਾ? ਸਤ ਸੰਤੋਖ ਸੁਹਾਗਾ। ਇਹ ਮਰਦ ਦੀ ਬਾਣੀ ਦੇ ਵਿੱਚ ਉਦਾਹਰਨ ਦਿੱਤੀ ਹੈ ਪਿਆਰਿਓ। ਸੁਹਾਗਾ ਹੋਵੇ ਸਤ ਤੇ ਸੰਤੋਖ ਵਾਲਾ। ਤੇ ਰਾਜਾ ਸਾਹਿਬ ਕਹਿੰਦੇ ਭਾਈ ਤੂੰ ਇਹ ਝਗੜਾਲੂ ਹੈ, ਪਰ ਪੂਜਾ ਦਾ ਚਾਹਵਾਨ ਹੈ, ਇਹ ਉਦੋਂ ਤੱਕ ਤੇਰੀ ਪੂਜਾ ਪ੍ਰਵਾਨ ਨਹੀਂ ਜਦੋਂ ਤੇਰਾ ਮਨ ਸਾਫ਼ ਨਹੀਂ ਹੋਣਾ, ਜਦੋਂ ਤੱਕ ਤੇਰੀ ਬਿਰਤੀ, ਇਹ ਜਿਹੜੀ ਬਿਰਤੀ ਸਾਫ਼ ਨਹੀਂ ਹੋਣੀ। ਬ੍ਰਿਤ ਅਵਿਦਿਆ ਮੇ ਲਾਗ ਰਹੀ ਅਬ, ਦਾਸ ਭਗਵਾਨ ਨਾ ਠੀਕ ਇਹ ਬਾਦੀ। ਰਾਜਾ ਸਾਹਿਬ ਇਸ ਪ੍ਰਕਾਰ ਦੇ ਸੁਭਾਅ ਨੂੰ ਠੀਕ ਨਹੀਂ ਦੱਸਦੇ ਤੇ ਮੂਰਖਪੁਣਾ ਦੱਸਦੇ ਨੇ। ਪਾਤਸ਼ਾਹ ਕਹਿੰਦੇ ਤੇਰੀ ਜਿਹੜੀ ਬਿਰਤੀ ਹੈ ਨਾ, ਉਹ ਬਗਲੇ ਵਰਗੀ ਹੈ। ਜਿਹੜਾ ਬਗਲਾ ਨਾ ਪਿਆਰਿਓ, ਬਗਲਾ, ਉਹ ਜਦੋਂ ਤੁਸੀਂ ਕਿਤੇ ਵੇਖੋਗੇ ਨਾ ਛੱਪੜ ਦੇ ਕੰਢੇ ਬੈਠਾ ਹੈ, ਕਿਸੇ ਨਦੀ ਦੇ ਕੰਢੇ ਤੇ ਖੜਾ ਹੋਵੇ, ਇਹ ਗੁਰਬਾਣੀ ਅੰਦਰ ਕਹਿ ਦਿੱਤੀ ਗੱਲ ਪਾਤਸ਼ਾਹ ਨੇ। ਪਾਤਸ਼ਾਹ ਕਹਿੰਦੇ ਉਹ ਬਗਲਾ ਇੱਕ ਲੱਤ ਤੇ ਖੜਾ ਹੁੰਦਾ ਹੈ, ਅੱਖਾਂ ਉਹਦੀਆਂ ਬੰਦ ਹੁੰਦੀਆਂ ਨੇ, ਤੇ ਵੇਖਣ ਵਾਲਾ ਪਤਾ ਕੀ ਕਹੇਗਾ? ਇਹ ਬਗਲਾ ਸਮਾਧੀ ਵਿੱਚ ਹੈ, ਇਹ ਬੜੀ ਸਮਾਧੀ ਵਿੱਚ ਹੈ, ਅੱਖਾਂ ਬੰਦ ਨੇ, ਅੱਖਾਂ ਬੰਦ ਕਰਕੇ ਇੱਕ ਲੱਤ ਤੇ ਖੜਾ, ਇਹ ਸਮਾਧੀ ਵਿੱਚ ਹੈ। ਪਰ ਜਿਹੜੇ ਬਗਲੇ ਦੀ ਭਾਵਨਾ ਹੈ ਨਾ ਪਿਆਰੋ, ਬਗਲੇ ਦੀ ਭਾਵਨਾ, ਉਹ ਪਤਾ ਕਿਹੜੀ ਭਾਵਨਾ ਨਾਲ ਹੈ? ਕਿ ਕੋਈ ਮੱਛੀ ਆਵੇ, ਕੋਈ ਕੀੜਾ ਮਕੌੜਾ ਆਵੇ ਤੇ ਉਹਦੇ ਉੱਪਰ ਝਪਟ ਮਾਰਾਂ। ਵੇਖਣ ਵਾਲੇ ਨੂੰ ਤਾਂ ਇਹ ਭੁਲੇਖਾ ਪੈ ਰਿਹਾ ਵੀ ਬੜੀ ਬਿਰਤੀ ਲੱਗੀ ਹੈ। ਪਾਤਸ਼ਾਹ ਕਹਿੰਦੇ ਇਸੇ ਤਰ੍ਹਾਂ ਇਨਸਾਨ ਹੈ। ਰਾਜਾ ਸਾਹਿਬ ਕਹਿੰਦੇ ਭਾਈ ਇਸੇ ਤਰ੍ਹਾਂ ਇਹ ਮਨੁੱਖ ਹੈ ਕਿ ਜਿਹੜੀ ਬਿਰਤੀ ਹੈ, ਜਿਹੜੀ ਸੁਰਤ ਹੈ, ਉਹਦੇ ਅੰਦਰ ਤੇ ਬੇਈਮਾਨੀ ਹੈ ਤੇ ਉੱਪਰੋਂ ਵਿਖਾਵਾ ਇਸ ਤਰ੍ਹਾਂ ਕਰਨਾ ਹੈ ਕਿ ਮੇਰੇ ਵਰਗਾ ਧਰਮੀ ਕੋਈ ਨਹੀਂ। ਉਹ ਬਗਲੇ ਵਾਂਗੂ ਸਮਾਧੀ ਲਾ ਕੇ ਬਹਿਣਾ ਹੈ। ਪਾਤਸ਼ਾਹ ਕਹਿੰਦੇ ਇਸ ਤਰ੍ਹਾਂ ਦਾ ਭਾਈ ਇਹ ਜਿਹੜਾ ਤੁਹਾਡਾ ਸੁਭਾਅ ਹੈ ਠੀਕ ਨਹੀਂ। ਇਹ ਰਾਜਾ ਸਾਹਿਬ ਨੇ ਲਿਖ ਦਿੱਤਾ ਪਾਤਸ਼ਾਹ ਨੇ। ਪਾਤਸ਼ਾਹ ਕਹਿੰਦੇ ਭਾਈ ਇਹ ਤੁਹਾਡਾ ਸੁਭਾਅ ਠੀਕ ਨਹੀਂ। ਪਾਤਸ਼ਾਹ ਕਹਿੰਦੇ ਇਹ ਤੁਹਾਡਾ ਮੂਰਖਪੁਣਾ ਹੈ, ਕਿਉਂਕਿ ਇਹ ਦੁਨੀਆ ਨੂੰ ਠੱਗ ਸਕਨੇ ਆ ਪਿਆਰਿਓ, ਇਹ ਸੰਸਾਰ ਨੂੰ ਠੱਗ ਸਕਨੇ ਆ, ਪਰ ਇਸ ਰੱਬ ਨੂੰ ਨਹੀਂ ਠੱਗਿਆ ਜਾ ਸਕਦਾ। ਇਹ ਰੱਬ ਠੱਗਿਆ ਨਹੀਂ ਜਾਵੇਗਾ। ਇਸ ਕਰਕੇ ਰਾਜਾ ਸਾਹਿਬ ਕਹਿੰਦੇ ਭਾਈ ਬਿਰਤੀ ਨੂੰ ਆਪਣੀ ਨੂੰ ਸੰਕੋਚ ਕੇ ਅੰਮ੍ਰਿਤ ਵੇਲਾ ਸੰਭਾਲੋ। ਸਭ ਤੋਂ ਵੱਡਾ ਇਹ ਕਰਮ ਹੈ ਕਿ ਆਪਣਾ ਅੰਮ੍ਰਿਤ ਵੇਲਾ ਸੰਭਾਲੋ।
ਜਿਹਨੇ ਅੰਮ੍ਰਿਤ ਵੇਲਾ ਸੰਭਾਲ ਲਿਆ ਪਿਆਰੋ, ਇਹ ਗੁਰਬਾਣੀ ਮੋਹਰ ਲਾਉਂਦੀ ਹੈ। ਰਾਜਾ ਸਾਹਿਬ ਮਹਾਰਾਜ ਵਾਰ-ਵਾਰ ਪੁਕਾਰ ਕੇ ਕਹਿ ਰਹੇ ਨੇ ਕਿ ਜਿਹਨੇ ਭਾਈ ਅੰਮ੍ਰਿਤ ਵੇਲਾ ਸੰਭਾਲ ਲਿਆ, ਇਹ ਸੱਚ ਜਾਣਿਓ ਉਹਦਾ ਜੀਵਨ, ਉਹਦੀਆਂ ਕਈ ਕੁੱਲਾਂ ਇਹ ਗੁਰੂ ਸੰਭਾਲੇਗਾ। ਫਿਰ ਉਹਨਾਂ ਨੂੰ ਜਾਚ ਇਸ ਦੁਨੀਆ ਤੇ ਜੀਵਨ ਇਹ ਗੁਰੂ ਫਿਰ ਦੱਸਦਾ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਭਾਈ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲਾ ਸੰਭਾਲੀਏ, ਗੁਰੂ ਦੇ ਚਰਨਾਂ ਵਿੱਚ ਆ ਕੇ ਅਰਦਾਸ ਕਰੀਏ, ਗੁਰੂ ਪਾਸ ਬੈਠ ਕੇ ਬੇਨਤੀ ਕਰੀਏ, ਪਾਤਸ਼ਾਹ ਕਿਰਪਾ ਕਰਨੀ, ਆਪਣੀ ਸੰਗਤ ਕਰਾਉਣੀ, ਆਪਣਾ ਨਾਮ ਜਪਾਣਾ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਆਓ 2-4 ਮਿੰਟ ਸਤਨਾਮ ਵਾਹਿਗੁਰੂ ਦਾ ਜਾਪ ਜ਼ਰੂਰ ਕਰੀਏ, ਕਿਉਂਕਿ ਜਿਹੜੀਆਂ ਸੰਗਤਾਂ ਪਿਆਰੇ ਵਿਦੇਸ਼ਾਂ ਵਿੱਚ ਨੇ ਨਾ, ਆਪਾਂ ਤੇ ਚਲੋ ਇੱਥੇ ਥੋੜ੍ਹੇ ਜਿਹੇ ਸਰੀਰ ਬੈਠੇ ਹਾਂ, ਵਿਦੇਸ਼ਾਂ ਵਿੱਚ ਸੰਗਤਾਂ ਕਾਫੀ ਬਹੁਤ ਜੁੜੀਆਂ ਨੇ। ਉਹ ਕਹਿੰਦੀ ਹੈ ਬਾਬਾ ਜੀ ਸਿਮਰਨ ਜ਼ਰੂਰ ਨਾਲ ਕਰਾਇਆ ਕਰੋ, ਜਦੋਂ ਕਿਤੇ ਕਾਰ ਤੇ ਗੱਡੀ ਤੇ ਜਾ ਰਹੇ ਹੁੰਦੇ ਆ, ਕਿਤੇ ਕੰਮ ਲੱਗੇ ਹੁੰਦੇ ਆ, ਕਹਿੰਦੇ ਹੈੱਡਫੋਨ ਲਾ ਕੇ ਜਦੋਂ ਸੁਣਦੇ ਆ ਨਾ, ਜਦੋਂ ਸਿਮਰਨ ਹੁੰਦਾ ਕਹਿੰਦੇ ਸਾਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਅਸੀਂ ਵੀ ਰਹਿਪੇ ਦੀ ਧਰਤੀ ਤੇ ਪਹੁੰਚ ਗਏ ਹਾਂ। ਇਸ ਕਰਕੇ ਪਿਆਰੇ ਕੋਸ਼ਿਸ਼ ਕਰਿਆ ਕਰੋ ਗੁਰੂ ਦੇ ਚਰਨਾਂ ਤੋਂ ਕੁਝ ਚੰਗਾ ਲੈ ਕੇ ਜਾਈਏ। ਤੇ ਕਈ ਪਿਆਰੋ ਐਸੀ ਭਾਵਨਾ ਹੁੰਦੀ ਹੈ ਕਿ ਆਪਣੇ ਮਨ 'ਚ ਇਹੀ ਹੁੰਦਾ ਵੀ ਇੱਥੇ ਅਰਦਾਸ ਕਰੀਏ ਤੇ ਉਹ ਪੂਰੀ ਹੋ ਜਾਵੇ। ਅੰਦਰੋਂ ਭਾਵਨਾ ਇਹ ਨਹੀਂ ਵੀ ਗੁਰੂ ਕਿਰਪਾ ਕਰੇ ਸਾਨੂੰ ਆਪਣੇ ਨਾਲ ਜੋੜ ਲਵੇ। ਕਈਆਂ ਨੂੰ ਇਹੀ ਹੁੰਦਾ ਹੈ ਕਿ ਸਿਰਫ ਅਰਦਾਸ ਕਰੀਏ ਤੇ ਪੂਰੀ ਹੋ ਜਾਵੇ, ਉੱਦਾਂ ਭਾਵੇਂ ਨਾ ਜੁੜੇ ਹੋਈਏ। ਇਸ ਕਰਕੇ ਪਿਆਰੋ ਅੰਦਰੋਂ ਜੁੜੀਏ, ਭਾਵਨਾ ਬਣਾਈਏ, ਗੁਰੂ ਅਰਦਾਸਾਂ ਆਪੇ ਪੂਰੀਆਂ ਕਰ ਦਿੰਦਾ। ਆਓ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਸਾਰੇ ਹਾਜ਼ਰੀ ਲਵਾਇਓ, ਕੋਈ ਵੀ ਪਿਆਰੋ ਰਸਨਾ ਵਾਂਝੀ ਨਾ ਰਵੇ। ਸਾਰੇ ਬੋਲਿਓ ਨਾਲ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਕਿਰਪਾ ਕਰਨ, ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਇਹੀ ਬੇਨਤੀ ਹੈ ਰਾਜਾ ਸਾਹਿਬ ਦੇ ਚਰਨਾਂ 'ਚ, ਪਾਤਸ਼ਾਹ, ਜਿਹੜੇ ਵੀ ਪਰਿਵਾਰ, ਜਿਹੜੇ ਵੀ ਸਰੀਰ ਤੁਹਾਡੀ ਸੰਗਤ ਵਿੱਚ ਆ ਕੇ ਬੈਠ ਰਹੇ ਨੇ ਮਹਾਰਾਜ, ਸਭ ਦੇ ਨਾਮ ਜਾਣਦੇ ਹੋ, ਸਭ ਦੇ ਮਨ ਦੇ ਫੁਰਨੇ ਜਾਣਦੇ ਹੋ ਮਹਾਰਾਜ, ਸਭ ਦੇ ਮਨ ਦੇ ਫੁਰਨੇ ਗੁਰਮਤਿ ਮਰਿਆਦਾ ਅਨੁਸਾਰ ਸੰਪੂਰਨ ਕਰਨੇ। ਸਭ ਦੇ ਪਰਿਵਾਰਾਂ ਤੇ, ਬੱਚਿਆਂ ਤੇ ਪਾਤਸ਼ਾਹ ਸਦਾ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦੁੱਖਾਂ, ਵਿਘਨਾਂ, ਕਸ਼ਟਾਂ, ਕਲੇਸ਼ਾਂ ਦੇ ਨਾਸ਼ ਕਰਨੇ, ਆਪਣੇ ਭਜਨ ਬਾਣੀ ਦੇ ਪ੍ਰਕਾਸ਼ ਕਰਨੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਰਹਿਣਾ ਮਹਾਰਾਜ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ, ਸਦਾ ਆਪਣੀ ਸੰਗਤ ਕਰਾਉਣੀ, ਸਦਾ ਆਪਣਾ ਨਾਮ ਜਪਾਉਣਾ, ਮਾੜੇ ਕਰਮਾਂ ਤੋਂ ਬਚਾਉਣਾ ਮਹਾਰਾਜ, ਸਦਾ ਦਾਨ ਪੁੰਨ ਕਰਾਉਣਾ, ਦੰਡ ਤੋਂ ਬਚਾਉਣਾ ਮਹਾਰਾਜ, ਸਦਾ ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣੇ। ਆਓ ਪਿਆਰਿਓ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਰਾਜਾ ਸਾਹਿਬ ਤੁਹਾਡੀਆਂ ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।